ਆਪਣਾ ਖੇਲ ਆਪ ਹੀ ਕਰਨੇ ਹਾਰ, ਦੂਸਰ ਕੌਣ ਕਹੇ ਵਿਚਾਰ।
ਆਪਣਾ ਖੇਲ ਆਪ ਕਰਨੇ ਹਾਰ। ਇਹ ਬ੍ਰਹਮ ਜਿਹੜਾ ਹੈਗਾ ਆਪਣਾ ਖੇਲ ਆਪੇ ਕਰਨ ਵਾਲਾ, ਦੂਆ ਇਹਨੂੰ ਕੀ ਦੱਸੇ, ਇਹਦੇ ਨਾਲ ਵਿਚਾਰ ਕਰੇ। ਦੂਆ ਨਹੀਂ ਇਹਦੇ ਨਾਲ ਵਿਚਾਰ ਕਰ ਸਕਦਾ, ਇਹ ਆਪੇ ਆਪਣੇ ਮਨ ਅੰਦਰ ਵਿਚਾਰ ਕਰ ਸਕਦਾ। ਵਿਚਾਰ ਤਾਂ ਕਰੂਗਾ ਇਹ ਆਪੇ ਸੁਣ ਕੇ, ਤਾਂ ਦੂਏ ਨੂੰ ਕਿਹੜਾ ਬ੍ਰਹਮ ਦੀਂਦਾ ਉਹਦੇ ਵਿੱਚ? ਬਾਲ ਤਾਂ ਸਰੀਰ ਦੀਂਦਾ, ਬ੍ਰਹਮ ਤਾਂ ਦੀਂਦਾ ਹੀ ਨਹੀਂ। ਬਸ ਬੈਠ ਕੇ ਸੰਗਤ ਦੇ ਵਿੱਚ ਵਿਚਾਰ ਕਰ ਸਕਦਾ। ਜੇ ਬਾਣੀ ਠੀਕ ਹੈ ਤਾਂ ਮੰਨਣ 'ਚ ਆਪਾਂ ਨੂੰ ਫਾਇਦਾ ਹੀ ਹੈ, ਨਾ ਮੰਨਾਂਗੇ ਫਿਰ ਘਾਟਾ। ਲੈ ਫਿਰ ਵੀ ਨਹੀਂ ਕੁਛ ਜਾਣਾ, ਲੈ ਫਿਰ ਵੀ ਨਹੀਂ ਜਾਣਾ ਕੁਛ। ਮੰਨਣ 'ਚ ਨੁਕਸਾਨ ਨਹੀਂ ਹੈ ਕੋਈ ਵੀ, ਫਾਇਦਾ। ਨਾ ਮੰਨਣ 'ਚ ਨੁਕਸਾਨ ਹੈ, ਨੁਕਸਾਨ ਹੈ, ਕੋਈ ਫਾਇਦਾ ਨਹੀਂ। ਜਿਹੜੀ ਚੀਜ਼ ਨੁਕਸਾਨ ਫਾਇਦਾ ਹੋਵੇ, ਨੁਕਸਾਨ ਨਾ ਹੋਵੇ। ਦੇਖੋ, ਇੱਕ ਫਾਇਦਾ ਹੁੰਦਾ ਨੁਕਸਾਨ ਕਰਕੇ, ਇੱਕ ਹੁੰਦਾ ਥੋੜਾ ਨੁਕਸਾਨ ਕਰਕੇ ਫਾਇਦਾ, ਕੁਛ ਨੁਕਸਾਨ ਕਰਕੇ ਫਾਇਦਾ ਜਾਂ ਬਹੁਤ ਨੁਕਸਾਨ ਕਰਕੇ ਫਾਇਦਾ, ਕੁਛ ਨਾ ਕੁਛ ਨੁਕਸਾਨ ਕਰਕੇ ਫਾਇਦਾ। ਇਹ ਬਿਲਕੁਲ ਨੁਕਸਾਨ ਬਿਨਾਂ ਫਾਇਦਾ। ਕੋਈ ਅੱਜ ਤਾਈਂ ਰਿਕਾਰਡ ਨਹੀਂ ਸਾਡੇ ਕੋਲ ਕਿ ਉਸ ਆਦਮੀ ਨੇ ਕਿਹਾ ਹੋਵੇ ਜਾਂ ਉਸ ਆਦਮੀ ਨੂੰ ਤਾਂ ਕੋਈ ਇਤਰਾਜ਼ ਹੋਵੇ ਵੀ ਮੇਰਾ ਨੁਕਸਾਨ ਹੋਇਆ Gurmat ਤੇ ਖੜਾ ਪਹਿਰਾ ਦੇਣ 'ਚ। ਸਭ ਤੋਂ ਜ਼ਿਆਦਾ ਨੁਕਸਾਨ ਦਸਮ ਪਾਤਸ਼ਾਹ ਦਾ ਹੋਇਆ ਸੀ। ਉਹਨਾਂ ਨੇ ਕਿਹਾ ਯਾਰੜੇ ਦਾ ਸਾਨੂੰ ਸੱਤਰ ਚੰਗਾ, ਪੱਟ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮਿਲੀ। ਇਹ ਤਾਂ ਲਿਖ ਕੇ ਗਏ ਨੇ ਕਿ ਕੋਈ ਨੁਕਸਾਨ ਕਦੇ ਨਹੀਂ ਹੁੰਦਾ ਇਹਦੇ ਨਾਲ ਹੋਇਆ। ਉਹ ਭਾਣਾ ਇਵੇਂ ਵਰਤਣਾ ਸੀ ਜਿਵੇਂ ਵਰਤਿਆ, ਉਹ ਤਾਂ ਭਾਣਾ ਸੀ, ਉਹ ਤਾਂ ਐਵੇਂ ਵਰਤਣਾ, ਨੁਕਸਾਨ ਕਾਹਦਾ? ਉਹ ਨੁਕਸਾਨ ਨਹੀਂ ਹੋਇਆ। ਉਹਨਾਂ ਨੇ ਕਿਹੜਾ ਨਾਲ ਲੈ ਜਾਣਾ ਸੀ? ਜੇ ਛੱਡ ਜਾਂਦੇ ਸਿੱਖਾਂ ਕੋਲੇ ਰਹਿਣੇ ਤੇ ਅੱਜ ਸਿੱਖਾਂ ਨੂੰ ਗੁਰਦੁਆਰੇ ਇੰਨੇ ਦੇਤੇ, ਇਹਨਾਂ ਨੇ ਕੀ ਖੱਟ ਲਿਆ ਉਹ ਚੋਂ? ਅੱਗੇ ਨੂੰ ਤਾਂ ਜ਼ਿਆਦਾ ਮਾਇਆ ਇਹਨਾਂ ਕੋਲ, ਮਾਇਆ ਨੇ ਤਾਂ ਉਜਾੜ ਤੇ। ਉਹ ਨੁਕਸਾਨ ਨੇ ਫਾਇਦਾ ਕੀਤਾ ਸੀ, ਇਹ ਪ੍ਰੋਫਿਟ ਨੇ ਨੁਕਸਾਨ ਕੀਤਾ।
ਉਹ ਨੁਕਸਾਨ ਨੇ ਸਗੋਂ ਫਾਇਦਾ ਕੀਤਾ ਸੀ।
ਉਹ ਨੁਕਸਾਨ ਨੇ ਤਾਂ ਫਾਇਦਾ ਕੀਤਾ ਸੀ, ਉਹ ਨੁਕਸਾਨ ਨੇ ਤਾਂ Sikhi ਮਜ਼ਬੂਤ ਕੀਤੀ ਸੀ, ਘਰ ਘਰ Sikhi ਪੈਦਾ ਕਰਤੀ ਸੀ।
Sikhi ਮਜ਼ਬੂਤ ਕੀਤੀ ਸੀ,
ਆ ਜਿਹੜਾ ਅੱਜ ਵਾਲਾ ਫਾਇਦਾ ਹੈ, ਇਹਨੇ ਘਰ ਘਰ ਤੋਂ Sikhi ਦਾ ਭੋਗ ਪਾਤਾ।
ਭੋਗ ਪਾਤਾ।
ਬਿਲਕੁਲ। ਅੱਜ ਇਹਨਾਂ ਕੋਲ ਸੋਨਾ ਹੋਊਗਾ, ਸਭ ਕੁਝ ਹੋਊਗਾ, ਝੂਠ ਹੋਊਗਾ, ਮਾਇਆ ਝੂਠੀ ਹੈ ਜਿੰਨੀ ਮਰਜ਼ੀ ਹੋਵੇ, ਪਰ ਸੱਚ ਹੈ ਨਹੀਂ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ Nanak ਹੋਸੀ ਸਭ। ਇਹਦੇ ਨਾਲ ਰਿਸ਼ਤਾ ਤੋੜ ਲਿਆ। ਦਸਮ ਪਾਤਸ਼ਾਹ ਕਾ ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾ ਬਿਨ ਵਸ।
ਨਾ ਬਿਨ ਵਾਸਾਂ ਦੇ ਰਹਿਣਾ।
ਇਹ ਉਦੋਂ ਉਲਟ ਖੜੇ ਨੇ ਅੱਜ, ਕੋਈ ਹੈ? ਸਭ ਉਲਟ।